ਹਾਂਜੀ, ਚਾਰ ਤਰੀਕ ਨੂੰ ਇਲੈਕਸ਼ਨ ਦਾ RESULT ਆ ਤੇ ਚਾਰ ਤਰੀਕ ਨੂੰ ਹੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਸ਼ਹੀਦੀ ਦਿਨ ਆ। ਤੇ ਤੁਹਾਨੂੰ ਪਤਾ ਹੀ ਆ ਵੀ ਪੰਜਾਬੀ ਲੋਕ ਇਤਿਹਾਸ ਤੋਂ ਭੁੱਲੀ ਜਾ ਰਹੇ ਆ। ਮੈਨੂੰ ਵੀ ਯਾਦ ਨਹੀਂ, ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਵੀ ਕਿਸੇ ਸੱਜਣ ਨੇ ਦੱਸਿਆ ਕੱਲ੍ਹ, ਮੈਨੂੰ ਵੀ ਦੱਸਿਆ, ਤੁਹਾਨੂੰ ਦੱਸਦਾ ਮੈਂ ਕਿਹਨੇ ਦੱਸਿਆ ਮੈਨੂੰ। ਤੇ ਚਾਰ ਤਰੀਕ ਨੂੰ ਹੀ ਗੁਰੂ ਮਹਾਰਾਜ ਦਾ ਸ਼ਹੀਦੀ ਦਿਵਸ ਆ ਤੇ ਚਾਰ ਤਰੀਕ ਨੂੰ ਇਲੈਕਸ਼ਨ ਦਾ RESULT ਆ। ਹੁਣ ਸਿੱਧੀ ਜਿਹੀ ਗੱਲ ਆ ਵੀ ਇਲੈਕਸ਼ਨ ਹੋਊਗੀ, ਕੋਈ ਜਿੱਤੂਗਾ ਤੇ ਉਹ ਖੁਸ਼ੀਆਂ ਵੀ ਮਨਾਊਗਾ, ਭੰਗੜੇ ਵੀ ਪਾਊਗਾ, ਢੋਲ ਵੀ ਵਜਵਾਊਗਾ। ਤੇ ਇਹ ਸਾਡੇ ਬਾਬਿਆਂ ਨੇ ਕੀ ਆ ਵੀ ਬਸ ਚੜ੍ਹਾਵਾ ਹੀ ਇਕੱਠਾ ਕਰੀ ਗਏ, ਇਤਿਹਾਸ ਬਾਰੇ ਲੋਕਾਂ ਨੂੰ ਜ਼ਿਆਦਾ ਦੱਸਿਆ ਨਹੀਂ। ਹੁਣ ਮੈਨੂੰ ਕਿਹੜਾ ਪਤਾ ਸੀ ਤੇ ਹੋਰ ਲੋਕਾਂ ਨੂੰ ਨਹੀਂ ਪਤਾ ਹੋਣਾ, ਤੁਹਾਨੂੰ ਵੀ ਆ ਜਿਹੜਾ ਵੀਡੀਓ ਆ ਇਹ ਦੇਖ ਕੇ ਪਤਾ ਲੱਗਣਾ ਆ ਜਿਹੜੀ ਗੱਲ ਆ ਵੱਡੀ ਵੱਡੀ ਸੀਰੀਅਸ ਆ। ਤੇ ਹੁਣ ਜਿਹੜਾ ਜਿੱਤੂਗਾ ਉਹ ਢੋਲ ਵਜਾਊਗਾ, ਖੁਸ਼ੀਆਂ ਮਨਾਊਗਾ, ਲੱਡੂ ਵੰਡੂਗਾ, ਹੈ ਨਾ, ਤੇ ਵੀਡੀਓ ਬਣਾਊਗਾ, ਪਾਊਗਾ। ਪਰ ਵੀਰੋ ਇਹ ਉਸ ਦਿਨ ਨਹੀਂ ਹੋਣਾ ਚਾਹੀਦਾ। ਜਿਹੜਾ ਵੀ ਭਾਈ ਜਿੱਤਦਾ ਆ, ਜਿਹਦੀ ਵੀ ਜਿੱਤ ਹੁੰਦੀ ਆ, ਉਹਨੂੰ ਚੁੱਪ ਕਰਕੇ ਰੱਬ ਦਾ ਨਾਮ ਲੈ ਕੇ ਘਰ ਬਹਿਣਾ ਚਾਹੀਦਾ ਆ ਤੇ ਜਿਹੜਾ ਉਸ ਦਿਨ ਦਿਹਾੜਾ ਆ ਉਹਦੇ ਹਿਸਾਬ ਨਾਲ ਸ਼ਾਂਤ ਰਹਿਣਾ ਚਾਹੀਦਾ, ਮਹਾਰਾਜ ਦੀ ਗੁਰਬਾਣੀ ਪੜ੍ਹਨੀ ਚਾਹੀਦੀ ਆ। ਕੱਲ੍ਹ ਮੈਨੂੰ ਮੇਰੇ ਇੱਕ ਪਰਮ ਮਿੱਤਰ ਸੁਰਿੰਦਰ ਬਾਕਸਰ ਭਾਜੀ ਨੇ ਆਹ ਗੱਲ ਦੱਸੀ ਕਿ ਯਾਰ ਇੱਕ ਇਹੋ ਜਿਹਾ ਵੀਡੀਓ ਬਣਾ, ਇੱਕ ਇਹੋ ਜਿਹਾ ਵੀਡੀਓ ਬਣਾ ਵੀ ਯਾਰ ਲੋਕਾਂ ਨੂੰ ਪਤਾ ਲੱਗ ਗਿਆ ਆਹ ਕੰਮ ਹੋਣਾ ਨਹੀਂ ਚਾਹੀਦਾ ਉਦਣ। ਤੇ ਮੈਂ ਸੋਚਿਆ, ਮੈਂ ਕਿਹਾ ਭਾਜੀ ਆਹ ਤੁਸੀਂ ਬਹੁਤ ਹੀ ਵੱਡੀ ਗੱਲ ਆਖੀ ਹੈ ਤੇ ਮੇਰੇ ਮਨ ਵਿੱਚ ਵੀ ਹੈ ਨਹੀਂ, ਤੇ ਮੈਂ ਪੱਕਾ ਵੀਡੀਓ ਬਣਾ ਕੇ ਪਾਉਣਾ, ਲੋਕਾਂ ਨੂੰ ਪਤਾ ਲੱਗੇ ਇਸ ਗੱਲ ਦਾ। ਤੇ ਵੀਰੋ ਬਾਕੀ ਵੀਡੀਓ ਆਪਣਾ ਸ਼ੇਅਰ ਕਰਿਓ, ਵੀਡੀਓ ਸ਼ੇਅਰ ਕਰਿਓ, ਹਨਾ। ਤੇ ਪਰ ਮੈਨੂੰ ਨਹੀਂ ਲੱਗਦਾ ਕੋਈ ਟਲੂਗਾ, ਦੇਖੀ ਸਾਰੇ ਆਪੋ ਆਪਣੀ ਜਿੱਤ ਦੇ ਨਸ਼ੇ 'ਚ ਚੂਰ ਹੋਣੇ ਆ, ਸਾਰੇ ਮੌਜ ਮਸਤੀ 'ਚ ਹੋਣੇ ਆ, ਸਾਰੇ ਜਸ਼ਨ ਜਿਹੜਾ ਪੈਸਾ ਲਾਇਆ ਜਾਂ ਲਾਉਣਾ ਜਾਂ ਆਉਣਾ ਜਾਂ ਜਿੱਦਾਂ ਵੀ ਜਿੱਤ, ਤੁਹਾਨੂੰ ਪਤਾ ਹੀ ਆ ਜਿੱਤ ਦਾ ਮਤਲਬ ਕੀ ਹੁੰਦਾ। ਤੇ ਖਾਸ ਕਰ ਜਿਹੜੀ ਪੰਜਾਬ ਵਰਗੀ ਪੋਲਿਟਿਕਸ ਆ ਇਹਦੇ ਵਿੱਚ ਜਿੱਤ ਦਾ ਮਤਲਬ ਇਹ ਆ ਵੀ ਜਿਹੜਾ ਬੰਦਾ ਜਿੱਤ ਗਿਆ ਆਪ ਤੇ ਮਾਲਾ ਮਾਲ, ਰਿਸ਼ਤੇਦਾਰ ਯਾਰ ਦੋਸਤ ਵੀ ਮਾਲਾ ਮਾਲ ਹੋ ਜਾਂਦੇ ਆ ਪੰਜਾਂ ਸੱਤਾਂ ਪੁਸ਼ਤਾਂ ਵਾਸਤੇ। ਤੇ ਉਹੀ ਪੁਰਾਣੇ ਲੋਕ ਹੀ ਜਿੱਤਦੇ ਹੀ, ਹੁਣ ਕੁਛ ਨਵੇਂ ਲੋਕ ਜਿੱਤਣ ਲੱਗੇ ਆ। ਤੇ ਭਾਈ ਜਿਹੜਾ ਜਿੱਤ ਗਿਆ ਉਹਦੀਆਂ ਪੰਜੇ ਘਿਓ 'ਚ ਤੇ ਸਿਰ ਕੜਾਹੀ 'ਚ, ਕਿਸੇ ਨੇ ਖਿਆਲ ਨਹੀਂ ਰੱਖਣਾ ਵੀ ਅੱਜ ਸਾਡੇ ਗੁਰੂ ਮਹਾਰਾਜ ਦਾ ਸ਼ਹੀਦੀ ਦਿਹਾੜਾ ਆ। ਇਸ ਤੋਂ ਇਲਾਵਾ ਚੁਰਾਸੀ ਦਾ ਜਿਹੜਾ ਗੋਲੀਕਾਂਡ ਉਹ ਵੀ ਹੋਇਆ ਸੀ, ਬੜਾ ਮਾੜਾ ਟਾਈਮ ਸੀ ਉਹ, ਬੜੇ ਲੋਕ ਬਰਬਾਦ ਹੋਏ, ਬੜੇ ਬਰਬਾਦ ਹੋਏ। ਜਿਹੜੇ ਸ਼ਰਾਰਤੀ ਉਹ ਕੋਈ ਵੀ ਨਹੀਂ, ਪਰ ਜਿਹੜੀ ਆਮ ਜਨਤਾ ਸੀ ਵਿਚਾਰੀ ਬੜੀ ਬਰਬਾਦ ਹੋਈ। ਉਹ ਵੀ ਇਹਨਾਂ ਦਿਨਾਂ ਵਿੱਚ ਹੀ ਆ, ਹੈ ਨਾ, ਚੁਰਾਸੀ ਵਾਲਾ ਅਟੈਕ, ਤੇ ਗੁਰੂ ਮਹਾਰਾਜ ਦਾ ਦਿਹਾੜਾ ਜਿਹੜਾ ਆ, ਉਹ ਚਾਰ ਜਾਂ ਪੰਜ ਨੂੰ, ਮੇਰੇ ਖਿਆਲ ਚਾਰ ਨੂੰ ਦੱਸਿਆ ਵਾ ਭਾਜੀ ਨੇ, ਕਿਉਂਕਿ ਅੱਜ ਕੱਲ੍ਹ ਕੈਲੰਡਰ ਵੀ ਅੱਗੇ ਪਿੱਛੇ ਹੋਏ ਫਿਰਦੇ ਨਾ। ਦੀਵਾਲੀ ਵੀ ਦੋ ਦੋ ਦਿਨ ਦੱਸਦੇ ਵੀ, ਕੋਈ ਕਹਿੰਦਾ ਸਾਡੀ ਦੀਵਾਲੀ ਅੱਜ ਆ, ਕੋਈ ਕਹਿੰਦਾ ਸਾਡੀ ਅੱਜ ਆ, ਦੁਸਹਿਰਾ ਵੀ ਕੋਈ ਕਹਿੰਦਾ ਅੱਜ ਆ, ਕੋਈ ਕਹਿੰਦਾ ਕੱਲ੍ਹ ਨੂੰ ਆ ਹੈ। ਅੱਧੇ ਕਹਿੰਦੇ ਸਾਡਾ ਅੱਜ ਆ, ਸਾਡੇ ਵਾਲਾ ਸਹੀ ਆ, ਦੂਜੇ ਕਹਿੰਦੇ ਨਹੀਂ, ਸਾਡਾ ਜਿਹੜਾ ਇਹ ਸਹੀ ਆ। ਤੇ ਵੀਰੋ, ਇਹ ਜਿਹੜੀਆਂ ਗੱਲਾਂ ਇਹ ਬਹੁਤ ਸੋਚਣ ਵਾਲੀਆਂ, ਬਹੁਤ ਸੋਚਣ ਯੋਗ ਆ। ਪਰ ਸਾਡੇ ਪੰਜਾਬੀ ਕੀ ਆ ਵੀ ਹੁਣ ਜ਼ਿਆਦਾ ਆਪਣੇ ਧਰਮ ਤੋਂ ਹਟ ਕੇ, ਕਿਉਂਕਿ ਪੁਜਾਰੀਵਾਦ ਨੇ ਜਿਹੜਾ ਪਿਛਲੇ ਪੱਚੀਆਂ ਤੀਹਾਂ ਸਾਲਾਂ 'ਚ ਪੈਸਾ ਇਕੱਠਾ ਕੀਤਾ ਨਾ ਨਕਲੀ ਕਹਾਣੀਆਂ ਸੁਣਾ ਸੁਣਾ ਕੇ, ਉਹਨਾਂ ਪੰਜਾਬ ਦੀ ਸਾਈਕੋਲੋਜੀ ਤੇ ਬਹੁਤ ਵੱਡਾ ਪ੍ਰਭਾਵ ਪਿਆ ਆ ਤੇ ਲੋਕਾਂ ਨੂੰ ਆਪਣੇ ਧਰਮ ਤੋਂ ਹੁਣ ਦੂਰ ਜਿਹੇ ਹੀ ਹੋ ਗਏ ਆ, ਹੈਨਾ। ਕਿਸੇ ਟਾਈਮ ਜਦੋਂ ਮੈਂ ਪੰਜਾਬ ਹੁੰਦਾ ਸੀ ਪਹਿਲਾਂ, ਉਦੋਂ ਭਾਈ ਗੁਰਦੁਆਰੇ ਜਾਂਦੇ ਹੁੰਦੇ ਸੀ, ਬੜੀ ਤਨੋਂ ਮਨੋਂ ਸੇਵਾ ਕਰਦੇ ਸੀ, ਪਰ ਹੁਣ ਉਹ ਫੀਲਿੰਗ ਨਹੀਂ ਆਉਂਦੀ। ਮੱਥਾ ਟੇਕ ਕੇ ਲੋਕ ਵਾਪਸ ਆ ਜਾਂਦੇ, ਮੈਂ ਆਪ ਮੱਥਾ ਟੇਕ ਕੇ ਵਾਪਸ ਆ ਜਾਂਦਾ ਆ। ਨਾ ਉਹੋ ਜਿਹਾ ਸੰਤ ਮਹਾਂਪੁਰਸ਼ ਰਹੇ ਤੇ ਨਾ ਉਹੋ ਜਿਹਾ ਸੇਵਾਦਾਰ ਹੀ ਰਹੇ। ਉਹ ਕਿਸੇ ਨੇ ਕਿਹਾ ਨਾ ਵੀ ਉਹ ਕਿੱਦਾਂ ਕੋਈ ਸ਼ੇਰ ਆ, ਪਤਾ ਨਹੀਂ ਕਿਹੜੇ ਸ਼ਾਇਰ ਦਾ, ਕਿ ਤੇਰਾ ਕਿਰਦਾਰ ਨਾ ਰਹਾ, ਮੇਰੀ ਆਸਥਾ ਨਾ ਰਹੀ। ਤੇ ਜਦੋਂ ਵੱਡੇ ਲੋਕਾਂ ਦੇ ਕਿਰਦਾਰ ਨਹੀਂ ਰਹੇ ਤੇ ਆਮ ਜਨਤਾ ਦੀ ਆਸਥਾ ਨਹੀਂ ਰਹੀ। ਸੋ ਵੀਰੋ, ਸਾਰਿਆਂ ਨੂੰ ਬੇਨਤੀ ਆ ਵੀ ਉਸ ਦਿਨ ਗੁਰੂ ਮਹਾਰਾਜ ਦਾ ਸ਼ਹੀਦੀ ਪੁਰਬ ਆ ਤੇ ਉਸ ਦਿਨ ਇਹ ਜਿਹੜੀ ਜਿੱਤ ਜੁੱਤੇ ਦੀਆਂ ਖੁਸ਼ੀਆਂ ਨਾ ਮਨਾਈਆਂ ਜਾਣ, ਚੁੱਪ ਕਰਕੇ ਘਰ ਬੈਠਾ ਜਾਵੇ। ਉਸ ਦਿਨ ਦੇ ਤਿਉਹਾਰ ਦੇ ਹਿਸਾਬ ਨਾਲ ਛਬੀਲਾਂ ਲਾਈਆਂ ਜਾਣ ਤੇ ਸੇਵਾ ਕੀਤੀ ਜਾਵੇ। ਬਾਕੀ ਜਿੱਤ ਹਾਰ ਮਹਾਰਾਜ ਦੇ ਵੱਸ ਆ, ਮਹਾਰਾਜ ਦੇ ਹੱਥ ਆ, ਉਹਦਾ ਸ਼ੁਕਰਾਨਾ ਘਰ ਬੈਠ ਕੇ ਵੀ ਅਸੀਂ ਕਰ ਸਕਦੇ ਹਾਂ। ਧੰਨਵਾਦ ਵੀਰੋ, ਧੰਨਵਾਦ।